ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਗੁਰੂ ਨਾਨਕ ਬੁਟੀਕ ਦਿੜ੍ਹਬੇ ਤੋਂ। ਆਪਾਂ ਅੱਜ ਪਹਿਲਾਂ ਤੁਹਾਨੂੰ ਜੋੜੇ ਵਾਲਾ ਮਾਲ ਦਿਖਾਵਾਂਗੇ, ਜਿਹੜਾ ਛੇ ਪਲੱਸ ਹੈ। ਇਹ ਹੈਗਾ ਤਿੰਨ ਸੌ ਦਾ ਸੂਟ ਪਊਗਾ, ਡੇਢ ਸੌ ਦਾ ਪੀਸ ਪਊਗਾ। ਛੇ ਪਲੱਸ ਇਹਦੀ ਕੱਟ ਰਹੂਗੀ। ਪਹਿਲਾਂ ਆਪਾਂ ਕੱਪੜਾ ਹੈਗਾ ਇਹ ਸ਼ਿਮਰ। ਇੱਕ ਆਪਾਂ ਭੈਣਾਂ ਨੂੰ ਪਹਿਲਾਂ ਬੇਨਤੀ ਕਰਨਾ ਚਾਹੁੰਦੇ ਹਾਂ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ ਔਰ ਬੈਲ ਵਾਲਾ ਬਟਨ ਦਬਾ ਦਿਆ ਕਰੋ ਤਾਂ ਕਿ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਪਹੁੰਚੇ। ਪਹਿਲਾ ਕਲਰ ਆਪਾਂ ਦਿਖਾਉਣ ਲੱਗੇ ਹਾਂ। ਛੇ ਪਲੱਸ ਇਹਦੀ ਕੱਟ ਰਹੂਗੀ। ਬਹੁਤ ਸੋਹਣਾ ਪੀਸ ਹੈ ਇਹ। ਕਲਰ ਦੇਖੋ ਕਿੰਨਾ ਸੋਹਣਾ ਹੈ। ਅਗਲਾ ਕਲਰ ਇਹਦੇ ਚ ਆਇਆ, ਕੱਪੜਾ ਰਹੂਗਾ ਸ਼ਿਮਰ ਦਾ। ਦੂਸਰਾ ਕਲਰ ਇਹ ਗ੍ਰੀਨ ਕਲਰ ਹੈ। ਕੀ ਆ ਗਿਆ, ਇਹ ਨਾਭੀ ਕਲਰ ਹੈ। ਬਹੁਤ ਪਿਆਰਾ ਕਲਰ ਹੈ ਇਹ। ਛੇ ਪਲੱਸ ਕੱਟ ਰਹੂਗੀ ਇਹਦੀ। ਅਗਲਾ ਕਲਰ ਇਹ ਵਾਲਾ, ਜਿਹੜਾ ਆਪਾਂ ਨੇ ਪਹਿਲਾਂ ਦਿਖਾਇਆ ਸੀ ਉਹ ਤੋਂ ਇਹ ਥੋੜ੍ਹਾ ਡਾਰਕ ਕਲਰ ਹੈ। ਕਲਰ ਸਾਰੇ ਸੋਹਣੇ ਨੇਗੇ। ਆਹ ਦੇਖੋ, ਇੱਕ ਆਹ ਵਾਲਾ ਕਲਰ ਹੈ, ਇਹ ਵਾਈਨ ਕਲਰ ਹੈ, ਬਹੁਤ ਪਿਆਰਾ ਕਲਰ ਹੈ। ਅਗਲਾ ਕਲਰ ਇਹ ਵਾਲਾ, ਇਹ ਫਰੋਜੀ ਲਾਈਟ ਜਿਹਾ, ਬਿਲਕੁਲ ਲਾਈਟ ਲਾਈਟ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਹੈ ਇਹ। ਇੱਕ ਇਹ ਪਰਪਲ ਕਲਰ ਹੈ, ਇਹ ਕਲਰ ਵੀ ਸੋਹਣਾ। ਪਰਪਲ ਕਲਰ ਦੇ ਦੋ ਸੂਟ ਪਏ ਆ, ਸੋਹਣੇ ਨੇਗੇ ਇਹ ਵੀ। ਸਾਰੇ ਕਲਰ ਬਹੁਤ ਸੋਹਣੇ ਸੋਹਣੇ ਕਲਰ ਨੇ। ਛੇ ਪਲੱਸ ਸਾਰਿਆਂ ਦੀ ਕੱਟ ਰਹੂਗੀ। ਅਗਲਾ ਕਲਰ ਇਹ ਵਾਲਾ ਗਜਰੀ ਜਿਹਾ ਕਲਰ, ਇਹ ਵੀ ਬਹੁਤ ਪਿਆਰਾ ਕਲਰ ਹੈ। ਛੇ ਪਲੱਸ ਇਹਦੀ ਕੱਟ ਹੈ। ਇੱਕ ਇਹ ਪਰਪਲ ਕਲਰ ਆ ਗਿਆ। ਜਿੰਨੇ ਵੀ ਆਪਣੇ ਕੋਲ ਛੇ ਪਲੱਸ ਕੱਟ ਦੇ ਸੂਟ ਨੇਗੇ, ਸਾਰੇ ਕਲਰ ਤੁਹਾਨੂੰ ਦਿਖਾਵਾਂਗੇ। ਇੱਕ ਆਹ ਵਾਲਾ ਕਲਰ ਹੈ, ਇਹ ਵੀ ਬਹੁਤ ਪਿਆਰਾ ਕਲਰ ਹੈ, ਅਲੱਗ ਜਿਹਾ ਹੀ ਕਲਰ ਹੈ, ਬਹੁਤ ਪਿਆਰੀ ਚੀਜ਼ ਹੈ ਇਹ ਵੀ। ਤੇ ਉਸ ਤੋਂ ਅਗਲਾ ਕਲਰ ਆ ਗਿਆ ਰੈੱਡ, ਰੈੱਡ ਨਹੀਂ ਮਰਜੈਂਟਾ ਜਿਹਾ, ਰੈੱਡ ਮਰਜੈਂਟਾ ਜਿਹਾ ਆ ਗਿਆ ਇਹ। ਪ੍ਰੋਪਰ ਤਾਂ ਰੈੱਡ ਦਿਖ ਰਿਹਾ ਨਾ ਤੁਹਾਨੂੰ, ਰੈੱਡ ਟੋਨ 'ਚ ਹੀ ਹੈ। ਇੱਕ ਆਹ ਵਾਲਾ ਕਲਰ ਆ ਗਿਆ, ਮਸਟਰਡ ਕਲਰ ਆ ਗਿਆ ਇਹ। ਬਹੁਤ ਪਿਆਰੇ ਕਲਰ ਨੇ। ਅਗਲੇ ਕਲਰ ਵੀ ਦਿਖਾਉਣੀ ਆ, ਇੱਕ ਵਾਰ ਆ ਚੱਕਦਾ ਵਾ। ਆਹ ਦੇਖੋ, ਇਦੋਂ ਅਗਲਾ ਕਲਰ ਇਹ ਵਾਲਾ ਆ ਗਿਆ, ਇਹ ਵੀ ਬਹੁਤ ਪਿਆਰਾ ਕਲਰ ਹੈ। ਇਹ ਫਰੋਜੀ ਕਲਰ ਆ ਗਿਆ। ਇਹ ਵਾਈਨ ਕਲਰ ਹੈ।
ਬਹੁਤ ਪਿਆਰਾ ਕਲਰ ਹੈ ਵੀ, ਵਾਈਨ ਕਲਰ। ਇੱਕ ਇਹ ਵਾਲਾ ਆ ਗਿਆ, ਇਹ ਵੀ ਨਿਊ ਜਿਹਾ ਕਲਰ ਹੈ, ਮੋਰ ਪੰਖੀ ਜਿਹਾ ਵੀ ਨਹੀਂ ਕਹਿ ਸਕਦੇ, ਬਲੂ ਜਿਹਾ ਵੀ ਨਹੀਂ ਕਹਿ ਸਕਦੇ, ਅਲੱਗ ਜਿਹੀ ਸ਼ੇਡ ਹੈ। ਇੱਕ ਆਹ ਕਲਰ ਹੈ, ਇਹ ਵੀ ਬਹੁਤ ਸੋਹਣਾ ਕਲਰ ਹੈ। ਜਿੰਨੇ ਵੀ ਤੁਹਾਨੂੰ ਸੂਟ ਦਿਖਾਏ ਨੇ ਸਾਰੇ ਸ਼ਿਮਰ ਦੇ ਰਹਿਣਗੇ, ਛੇ ਪਲੱਸ ਕੱਟ ਰਹੂਗੀ। ਹੁਣ ਆਪਾਂ ਤੁਹਾਨੂੰ ਕੱਟ ਪੀਸ ਦਿਖਾਵਾਂਗੇ ਜਿਹੜੇ ਡੇਢ ਡੇਢ ਸੌ ਵਾਲੇ ਨੇ, ਉਹ ਵਾਲੇ। ਇਹ ਵੀ ਡੇਢ ਸੌ ਦੀ ਪੀਸ ਹੈ, ਦੋ ਪੀਸ ਨੇ ਤੇ ਛੇ ਪਲੱਸ ਕੱਟ ਹੈ, ਤਿੰਨ ਸੌ ਦਾ ਪੂਰਾ ਸੂਟ ਪੈ ਜਾਂਦਾ। ਹੁਣ ਤੁਹਾਨੂੰ ਸਿੰਗਲ ਸਿੰਗਲ ਪੀਸ ਦਿਖਾਵਾਂਗੇ, ਉਹਨਾਂ 'ਚ ਤੁਸੀਂ ਜੋੜਾ ਵੀ ਹੈਗਾ ਵਿੱਚ, ਸੂਟ ਮਿਲਾ ਕੇ ਵੀ ਲੈ ਸਕਦੇ ਹੋ। ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਸਿੰਗਲ ਸਿੰਗਲ ਪੀਸ। ਇਹ ਫੈਂਡੀ ਦੇ ਪੀਸ ਰਹਿਣਗੇ। ਇਹ ਵਾਲਾ ਫੈਂਡੀ ਰਹੂਗਾ, ਸਪੂਨ ਫੈਂਡੀ। ਇਹ ਕਲਰ ਹੈ ਮੋਰ ਪੰਖੀ, ਆ ਫਰੋਜੀ ਕਲਰ ਆ ਗਿਆ ਇਹਦੇ 'ਚ। ਇਹ ਸਾਰੇ ਫੈਂਡੀ ਦੇ ਕੱਟ ਪੀਸ ਨੇ, ਸਪੂਨ ਫੈਂਡੀ ਆ ਗਈ। ਆ ਦੇਖੋ, ਅਗਲਾ ਕਲਰ ਗ੍ਰੀਨ ਕਲਰ ਆ ਗਿਆ, ਇਹ ਕਲਰ ਵੀ ਸੋਹਣਾ। ਇਹ ਵਾਲਾ ਸ਼ੇਡ ਆ ਗਿਆ, ਇਹ ਆ ਗਈ ਮਾਊਸ ਫੈਂਡੀ। ਆ ਦੇਖੋ ਰੈੱਡ ਪੀਸ, ਕਿੰਨਾ ਸੋਹਣਾ ਪੀਸ ਹੈ। ਹਾਂਜੀ, ਇੱਕ ਆਹ ਵਾਲਾ ਰੈੱਡ ਸ਼ੇਡ ਆ ਗਿਆ ਇਹਦੇ 'ਚ, ਸਪੂਨ ਫੈਂਡੀ ਆ ਗਈ ਤੇ ਆਹ ਆ ਗਈ ਸਾਟਨ ਫੈਂਡੀ, ਰੈੱਡ 'ਚ ਪੀਸ ਹੈ ਇਹ ਵੀ। ਇਹ ਸਾਰੇ ਫੈਂਡੀ ਦੇ ਪੀਸ ਰਹਿਣਗੇ। ਢਾਈ ਤਿੰਨ ਪਲੱਸ ਕੱਟ ਹੋਊਗੀ ਇਹਦੀ, ਢਾਈ ਪਲੱਸ, ਤਿੰਨ ਪਲੱਸ, ਤਿੰਨ ਤੋਂ ਉੱਪਰ ਵੀ ਹੋ ਸਕਦੀ ਹੈ ਕਿਸੇ ਦੀ, ਪਰ ਢਾਈ ਤੋਂ ਕਿਸੇ ਦੀ ਘੱਟ ਨਹੀਂ ਹੈਗੀ। ਇਹ ਵੀ ਰੈੱਡ ਕਲਰ ਆ ਗਿਆ। ਦੇਖੋ, ਜਿਵੇਂ ਇਹ ਕਲਰ ਤੁਸੀਂ ਦੋ ਹੀ ਜੋੜਾ ਬਣਾ ਕੇ ਵੀ ਲੈ ਸਕਦੇ ਹੋ, ਤੁਹਾਨੂੰ ਫੈਂਡੀ ਦਾ ਸੂਟ ਇਹ ਤਿੰਨ ਸੌ ਦਾ ਪੈ ਜਾਊਗਾ। ਊਂ ਚਾਰ ਸੌ ਦਾ ਸੂਟ ਆਪਣੇ ਕੋਲ ਫੈਂਡੀ ਦਾ। ਆ ਗਿਆ ਇੱਕ ਮਰਜੈਂਟਾ ਕਲਰ, ਇਹ ਵੀ ਸੋਹਣਾ। ਆਹ ਦੇਖੋ, ਇਹ ਵੀ ਮਰਜੈਂਟਾ ਰੈੱਡ ਜੀ ਆ ਗਈ, ਰੈੱਡ ਮਰਜੈਂਟਾ ਦਾ। ਆ ਗਈ ਸਪੂਨ ਫੈਂਡੀ, ਬਹੁਤ ਪਿਆਰਾ ਕਲਰ ਹੈ ਵੀ। ਇੱਕ ਆ ਰੈੱਡ ਚ ਆ ਗਿਆ, ਇਹ ਕਲਰ ਵੀ ਸੋਹਣਾ। ਤੁਹਾਨੂੰ ਸਾਰੇ ਕੱਟ ਪੀਸ ਦਿਖਾਵਾਂਗੇ ਜਿੰਨੇ ਆਪਣੇ ਕੋਲ ਡੇਢ ਸੌ ਵਾਲੇ ਪਏ ਨੇ। ਜਿਹੜਾ ਵੀ ਕੋਈ ਪਸੰਦ ਆ ਭੈਣਾਂ ਨੂੰ ਸਕਰੀਨਸ਼ਾਟ ਲੈ ਸਕਦੀਆਂ ਨੇ। ਪਰ ਕਿ ਕੋਈ ਕੋਈ ਬਾਅਦ ਚੋਂ ਆਉਂਦੀ ਹੈ ਵੀ ਸਾਨੂੰ ਆਹ ਕਲਰ ਲੈਣਾ, ਉਹ ਸੇਲ ਹੋ ਚੁੱਕਾ ਹੁੰਦਾ। ਇੱਕ ਇਹ ਵਾਲਾ ਗ੍ਰੀਨ ਸ਼ੇਡ ਜਿਹਾ ਸੋਹਣਾ ਆ ਸ਼ੇਡ ਵੀ। ਹਾਂਜੀ, ਆਹ ਵਾਲਾ ਸ਼ੇਡ ਮੋਰ ਪੰਖੀ ਦਾ ਸ਼ੇਡ ਆ ਗਿਆ ਇਹ। ਇੱਕ ਇਹਦੇ 'ਚ ਆ ਪਰਪਲ ਸ਼ੇਡ ਆ ਗਿਆ। ਪਰਪਲ ਦੇ ਦੋ ਤਿੰਨ ਪੀਸ ਪਏ ਆ, ਸੋਹਣੇ ਦੁਪੱਟਾ ਵੀ ਮਿਲ ਜੂਗਾ ਤੁਹਾਨੂੰ। ਆਹ ਦੇਖੋ, ਜਿਵੇਂ ਆਹ ਦੋ ਪੀਸ ਨੇ ਰੈੱਡ ਵਾਲੇ, ਜੋੜੇ ਦਾ ਮਾਲ ਹੀ ਹੈ ਇਹ। ਇਹ ਤਿੰਨ ਸੌ ਚ ਪੈ ਜਾਊਗਾ ਫੈਂਡੀ ਦਾ ਸੂਟ। ਇੱਕ ਆਹ ਪੀਸ ਹੈ ਮਰਜੈਂਟਾ ਕਲਰ ਦਾ ਇਹ ਪੀਸ, ਇਹ ਵੀ ਬਹੁਤ ਸੋਹਣਾ ਪੀਸ ਹੈ।
ਇੱਕ ਆਹ ਪੀਲੇ ਕਲਰ ਦਾ ਪੀਸ ਹੈ। ਇਹ ਵੀ ਪਰਪਲ ਜਿਹਾ ਸ਼ੇਡ ਆ ਗਿਆ, ਬਹੁਤ ਸੋਹਣਾ ਸ਼ੇਡ। ਆਹ ਸ਼ੇਡ ਵੀ ਸੋਹਣਾ, ਇਹ ਰੈੱਡ ਸ਼ੇਡ ਆ ਗਿਆ। ਰੈੱਡ 'ਚ ਵੀ ਕਾਫੀ ਪਏ ਨੇ ਕਲਰ। ਆ ਦੇਖੋ, ਆ ਵੀ ਰੈੱਡ ਸ਼ੇਡ ਆ ਗਿਆ। ਇਹ ਆਪਾਂ ਇਸੇ ਤੇ ਰੱਖ ਦਿੰਦੇ ਹਾਂ। ਤੇ ਇੱਕ ਆਹ ਵਾਲਾ ਸ਼ੇਡ ਆ ਗਿਆ, ਇਹ ਰੈੱਡ ਹੈ। ਤੇ ਆਹ ਪੀਲਾ ਕਲਰ ਹੈ, ਇਹ ਵੀ ਸੋਹਣਾ। ਇੱਕ ਆਹ ਸ਼ੇਡ ਆ ਗਿਆ, ਇਹ ਵਾਈਨ ਜਿਹਾ ਆ ਗਿਆ, ਵਾਈਨ ਸ਼ੇਡ ਹੈ। ਇਹ ਸਾਰੇ ਡੇਢ ਡੇਢ ਸੌ ਵਾਲੇ ਪੀਸ ਨੇ, ਸਿੰਗਲ ਪੀਸ ਨੇ, ਵਿੱਚ ਦੋ ਦੋ ਵੀ ਹੈਗੇ ਨੇ। ਇੱਕ ਇਹ ਵਾਲਾ ਕਲਰ ਹੈ, ਇਹਦੇ 'ਚ ਡਬਲ ਟਿਊਨ ਜੀ ਆ, ਬਹੁਤ ਸੋਹਣਾ ਕਲਰ ਹੈ ਇਹ। ਆਹ ਦੇਖ ਸਕਦੇ ਹੋ, ਬਹੁਤ ਪਿਆਰਾ ਕਲਰ ਹੈ। ਇਹਦਾ ਤਾਂ ਸ਼ੇਡ ਦਾ ਨਾਮ ਹੀ ਨਹੀਂ ਪਤਾ ਕੀ ਹੈ, ਕਿਉਂਕਿ ਇਹ 'ਚ ਕਾਫੀ ਸ਼ੇਡ ਜਿਹੇ ਪੈਂਦੇ ਆ, ਕਲਰ ਦਾ ਪਤਾ ਹੀ ਨਹੀਂ ਲੱਗਦਾ ਕਿਹੜਾ ਕਲਰ ਹੈ। ਇਹ ਸਾਢੇ ਤਿੰਨ ਮੀਟਰ ਵਾਂਗੂ ਆ, ਜਿਹੜਾ ਕੋਈ ਪਤਲਾ ਜਿਹਾ ਪੂਰਾ ਸੂਟ ਹੀ ਬਣ ਜੇ। ਅਗਲਾ ਸ਼ੇਡ ਇਹ ਵਾਲਾ ਆ ਗਿਆ, ਫਰੋਜੀ ਸ਼ੇਡ ਆਸ ਆ ਗਿਆ ਇੱਕ, ਇਹ ਵੀ ਸਿੰਗਲ ਹੈ, ਸਿੰਗਲ ਸਿੰਗਲ ਪੀਸ ਨੇ। ਤੇ ਇੱਕ ਆਹ ਵਾਲਾ ਸ਼ੇਡ ਆ ਗਿਆ, ਇਹਦੇ 'ਚ ਹੈਗੇ ਨੇ ਕਈ ਪੀਸ। ਪਰਪਲ ਜਿਹਾ ਆ ਗਿਆ, ਇਹ ਪਰਪਲ ਜਿਹਾ ਬੜਾ ਸੋਹਣਾ ਕਲਰ ਹੈ। ਇਹ ਵੀ ਸੇਮ ਕਲਰ ਆ ਗਿਆ, ਦੇਖੋ ਦੋ ਵੀ ਮਿਲਾ ਸਕਦੇ ਆਪਾਂ, ਵਿੱਚ ਥੋੜਾ ਥੋੜਾ ਡਿਫਰੈਂਟ ਹੈਗਾ। ਆਹ ਕਲਰ ਆ ਗਿਆ ਇੱਕ, ਇਹ ਵੀ ਸੋਹਣਾ ਸ਼ੇਡ ਹੈ। ਇਹ ਵਾਈਨ ਪਰਪਲ ਜਿਹਾ ਆ ਗਿਆ। ਇੱਕ ਇਹ ਵਾਲਾ ਸ਼ੇਡ ਆ, ਆਹ ਵੀ ਸ਼ੇਡ ਸੋਹਣਾ ਬਲੂ ਕਲਰ ਦਾ। ਅਗਲਾ ਸ਼ੇਡ ਇਹ ਵਾਲਾ ਆ ਗਿਆ, ਇਹ ਮਰਜੈਂਟਾ ਕਲਰ ਦਾ। ਤੇ ਇੱਕ ਇਹ ਵਾਲਾ ਫਰੋਜੀ ਸ਼ੇਡ ਆ ਗਿਆ, ਇਹ ਵੀ ਸੋਹਣਾ ਸ਼ੇਡ ਆ।
ਅੰਗਰੇਜ਼ੀ ਜ਼ਿਆਦਾ ਆਉਂਦੀ ਹੈ ਤਾਂ ਨਹੀਂ ਭਰਦਾ।
ਆ ਦੇਖੋ, ਆਹ ਕਲਰ ਵੀ ਸੋਹਣਾ ਆ, ਪੀਲੇ ਕਲਰ ਦਾ ਹੈਗਾ। ਪੀਲੇ 'ਚ ਵੀ ਕਾਫੀ ਨੇ, ਜਿਵੇਂ ਤਿੰਨ ਸੌ ਦਾ ਸੂਟ ਬਣ ਜੂਗਾ ਤੁਹਾਡਾ ਅਗਰ ਇਹਨਾਂ 'ਚ ਹੀ ਲੈਣਾ। ਇਹ ਸ਼ੇਡ ਵੀ ਕਾਫੀ ਹੈ। ਇਹ ਪਰਪਲ ਜਿਹਾ ਆ ਗਿਆ। ਆ ਦੇਖੋ, ਜਿਵੇਂ ਆਪਣੇ ਕੋਲ ਸੂਟ ਪਏ ਆ ਫੈਂਡੀ ਦੇ, ਉਹਨਾਂ ਨਾਲ ਦੁਪੱਟੇ ਲਾ ਕੇ ਦੇ ਦਿੰਦੇ ਆਪਾਂ, ਇਹਦਾ ਦੁਪੱਟਾ ਬਣਾ ਦਿੰਦੇ ਹਾਂ। ਡੇਢ ਸੌ 'ਚ ਦੁਪੱਟਾ ਬਣ ਜਾਂਦਾ। ਜੇ ਵੈਸੇ ਦੁਪੱਟਾ ਲਾਉਂਗੇ ਡੇਢ ਦੋ ਸੌ ਦਾ ਆਊਗਾ, ਫਿਰ ਡਾਈ ਵੀ ਸੇਮ ਨਹੀਂ ਹੁੰਦੀ। ਇਹ ਨਾਭੀ ਜਿਹਾ ਆ ਗਿਆ। ਇਹ ਸਾਰੇ ਫੈਂਡੀ ਦੇ ਪੀਸ ਨੇ, ਸਪੂਨ ਫੈਂਡੀ ਆ। ਰੈੱਡ ਕਲਰ ਆ ਗਿਆ। ਇੱਕ ਇਹ ਵਾਲਾ ਸ਼ੇਡ ਆ ਗਿਆ, ਆ ਵੀ ਸੋਹਣਾ ਸ਼ੇਡ।
ਇਹ ਵਾਲਾ ਕਲਰ ਆ ਗਿਆ। ਆਹ ਦੇਖੋ, ਆ ਵੀ ਸੋਹਣਾ ਸ਼ੇਡ। ਇਹ ਸਾਰੇ ਜ਼ਿਆਦਾ ਨਾ ਚ ਵਾਈਨ ਸ਼ੇਡ ਆ, ਜਿਵੇਂ ਦੋ ਦੋ ਪੀਸ ਲੈ ਸਕਦੇ, ਪੂਰਾ ਸੂਟ ਬਣ ਜੂਗਾ। ਆਹ ਕਲਰ ਵੀ ਸੋਹਣਾ। ਆਹ ਪੀਸ ਵੀ ਵਧੀਆ ਵਾ। ਇਹ ਵੀ ਦੋਨੋਂ ਵਾਈਨ ਕਲਰ ਦੇ ਆ। ਇਹ ਤੁਹਾਨੂੰ ਸਾਰੇ ਕੱਟ ਪੀਸ ਦਿਖਾ ਦੇ ਜਿਹੜੇ ਜਿਹੜੇ ਆਪਣੇ ਕੋਲ ਫੈਂਡੀ ਦੇ ਪੀਸ ਨੇ। ਡੇਢ ਸੌ ਦਾ ਪੀਸ ਪਊਗਾ, ਢਾਈ ਤਿੰਨ ਪਲੱਸ ਹੋਊਗਾ। ਤੇ ਬਾਕੀ ਭੈਣਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਫੋਲੋ ਕਰ ਲੈਣ, ਸਬਸਕ੍ਰਾਈਬ ਕਰ ਲੈਣ। ਧੰਨਵਾਦ। ਆਪਣੇ ਕੋਲ ਜੋ ਵੀ ਆਂਦਾ, ਹੁਣ ਕੱਲ੍ਹ ਨੂੰ ਆਪਾਂ ਦਿਖਾਉਣ ਲੱਗਿਆ ਗਰਮ ਪੀਸ, ਜਿਵੇਂ ਆਪਣੇ ਕੋਲ ਸਿੰਗਲ ਸਿੰਗਲ ਸੂਟ ਪਏ ਆ, ਮੈਂ ਤੁਹਾਨੂੰ ਸਾਰੇ ਦਿਖਾ ਦੂੰਗੀ, ਡਿਸਕਾਊਂਟ ਦੇਵਾਂਗੇ ਪੂਰਾ ਉਹਨਾਂ ਤੇ। ਧੰਨਵਾਦ।